ਪਰਮੇਸ਼ਰ ਸੱਚਮੁੱਚ ਤੇਰਾ ਹੱਥ ਸਾਡੇ ਘਰ 'ਚ ਸ਼ਾਂਤੀ ਹੈ, ਸਾਡੇ ਘਰ 'ਚ ਬਿਮਾਰੀ ਨਹੀਂ। ਹਾਲੇਲੂਇਆ। ਅਸੀਂ ਡਾਕਟਰਾਂ ਦੇ ਚੱਕਰ ਨਹੀਂ ਕੱਟਦੇ, ਸਾਨੂੰ ਕਿਤੇ ਦਾਖਲ ਨਹੀਂ ਹੋਣਾ ਪੈਂਦਾ। ਪਰਮੇਸ਼ਰ ਤੇਰਾ ਦਇਆ ਵਾਲਾ ਹੱਥ ਸਾਡੇ ਨਾਲ ਹੈ। ਸੱਚਮੁੱਚ ਅੱਜ ਅਸੀਂ ਸਾਰਿਆਂ ਥਾਵਾਂ ਤੋਂ ਆਜ਼ਾਦ ਹੋਏ ਵੇ ਹਾਂ। ਹਾਲੇਲੂਇਆ। ਜੇ ਆਪਾਂ ਨੂੰ ਪਰਮੇਸ਼ਰ ਨੇ 10 ਬਰਕਤਾਂ ਦੇ ਦਿੱਤੀਆਂ, ਇੱਕ ਬਰਕਤ ਆਪਾਂ ਨੂੰ ਰੋਕ ਕੇ ਆਪਾਂ ਉਸੇ ਨੂੰ ਲੱਗੇ ਰਹਿਣਾ, ਉਹ 9 ਭੁੱਲ ਜਾਂਦੇ ਹਾਂ। ਹਾਲੇਲੂਇਆ। ਨਹੀਂ, ਆਪਾਂ ਨੂੰ ਜਿੰਨੀ ਛੋਟੀ ਦਿੱਤੀ ਹੈ ਬਰਕਤ, ਉਹਦੇ ਨਾਲ ਪਰਮੇਸ਼ਰ ਦਾ ਧੰਨਵਾਦ ਕਰਨਾ। ਪਰਮੇਸ਼ਰ ਮੈਨੂੰ ਪਤਾ ਵੈ ਤੂੰ ਮੈਨੂੰ ਆਹ ਚੀਜ਼ਾਂ ਦਿੱਤੀਆਂ, ਉਹ ਵੀ ਮੇਰੀਆਂ ਤੂੰ ਪੂਰੀਆਂ ਕਰਨੀਆਂ। ਹਾਲੇਲੂਇਆ। ਛੱਡ ਦਿਆ ਕਰੋ ਸਭ ਕੁਛ ਪਰਮੇਸ਼ਰ 'ਤੇ, ਉਹਨੂੰ ਸਾਰਿਆਂ ਦਾ ਪਤਾ ਵੈ, ਉਹਨੂੰ ਪਤਾ ਵੀ ਮੈਂ ਕੀ ਕੰਮ ਕਰਨਾ ਵੈ, ਉਹਨੇ ਕਰਨਾ ਹੀ ਕਰਨਾ ਵੈ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਪਰਮੇਸ਼ਰ ਆਪਣਿਆਂ ਨੂੰ ਕਹਿੰਦਾ, ਮੈਂ ਤੁਹਾਡੇ ਉਖੜਿਆਂ ਘਰਾਂ ਨੂੰ, ਉਜੜਿਆਂ ਘਰਾਂ ਨੂੰ, ਵਰਾਨਿਆਂ ਘਰਾਂ ਨੂੰ ਮੈਂ ਕੀ ਕਰੂੰਗਾ, ਉੱਤੇ ਕੀ ਕਰੂੰਗਾ, ਸੁੰਦਰ ਮਹਿਲ ਬਣਾ ਕੇ ਦੇਊਂਗਾ। ਹਾਲੇਲੂਇਆ। ਉਹ ਬਣਾ ਕੇ ਦੇਊਗਾ। ਸੱਚਮੁੱਚ ਇਹ ਕਿ ਪੀੜ੍ਹੀਆਂ ਦੇ ਸਰਾਫ ਲੱਗੇ ਹੁੰਦੇ ਆ। ਆਪਾਂ ਕਹਿ ਦਿੰਦੇ ਨਾ ਕਈ, ਉਹਨਾਂ ਦੇ ਪੜਦਾਦੇ ਦਾ ਘਰ ਵੀ ਉਹੋ ਜਿਹਾ ਸੀ, ਦਾਦੇ ਦਾ ਵੀ ਉਹ, ਅਗਾਂਹ ਉਹਨਾਂ ਦੇ ਵੀ ਉਹ ਸਰਾਫ ਲੱਗੇ ਹੁੰਦੇ ਆ। ਹਾਲੇਲੂਇਆ। ਜਦੋਂ ਪ੍ਰਭੂ 'ਚ ਆਪਾਂ ਆ ਜਾਂਦੇ, ਉਹ ਸਰਾਫ ਟੁੱਟ ਜਾਂਦੇ ਆ, ਸਭ ਸੱਚਮੁੱਚ ਟੁੱਟ ਜਾਂਦੇ ਆ। ਆਪਾਂ ਤਾਂ ਹੁਣ ਬਹੁਤ ਹੀ ਅੱਗੇ ਨਾਲੋਂ ਸੌਖੇ ਆ। ਪੁਰਾਣੇ ਬੁੜਿਆਂ ਦਾ ਆਪਾਂ ਦੇਖਿਆ, ਮੈਂ ਤਾਂ ਹਜੇ ਚਲ ਉਦੋਂ ਪਹਿਲਾਂ ਮੈਂ ਵੀ ਦੇਖਿਆ ਉਹਨਾਂ ਨੂੰ, ਬਹੁਤ ਵਿਚਾਰੇ ਟਾਕੀਆਂ ਵਾਲੇ ਕੱਪੜੇ ਪਾ ਪਾ ਕੇ ਆਪਾਂ ਨੂੰ ਉਹਨਾਂ ਨੇ ਪਾਲਿਆ ਸੀ। ਹਾਲੇਲੂਇਆ। ਉਹਨਾਂ ਨੂੰ ਇੰਨਾ ਹੈ ਹੀ ਨਹੀਂ ਸੀਗਾ, ਅਤੇ ਆਪਾਂ ਤਾਂ ਹੁਣ ਹਰ ਇੱਕ ਚੀਜ਼ ਪਰਮੇਸ਼ਰ ਦੀ ਮੁਹੱਈਆ ਕੀਤੀ ਹੈ, ਹਰ ਇੱਕ ਸੁੱਖ ਸਹੂਲਤਾਂ ਹਰ ਇੱਕ ਦੇ ਘਰੇ ਆਈਆਂ ਵੀਆਂ। ਉਹ ਵੀ ਉਦੋਂ ਖੁਸ਼ ਹੀ ਰਹਿੰਦੇ ਸੀ। ਹਾਲੇਲੂਇਆ। ਉਹਨਾਂ ਨੇ ਕਿਤੇ ਨਹੀਂ ਸ਼ਿਕਾਇਤ ਕਿਸੇ ਨੂੰ ਕੀਤੀ ਸੀ, ਮੇਰਾ ਆਹ ਨਹੀਂ ਬਣਿਆ, ਮੇਰਾ ਆਹ ਨਹੀਂ। ਉਹ ਜਿਹੋ ਜਿਹਾ ਸੀਗਾ ਰੱਬ ਦੇ ਉੱਤੇ ਕਿਸੇ ਨੂੰ ਮੰਨਦੇ ਹੋਣਗੇ, ਉਹ ਰੱਬ 'ਤੇ ਭਰੋਸਾ ਰੱਖਦੇ ਹੁੰਦੇ ਸੀਗੇ ਵੀ ਵਾਕਿਆ ਹੀ ਸਾਨੂੰ ਪਰਮੇਸ਼ਰ ਨੇ, ਰੱਬ ਨੇ ਜ਼ਿੰਦਗੀ ਦਿੱਤੀ ਹੈ। ਹਾਲੇਲੂਇਆ। ਆਪਾਂ ਤਾਂ ਪਰਮੇਸ਼ਰ 'ਚ ਆਏ, ਪਰਮੇਸ਼ਰ ਨੇ ਸੱਚਮੁੱਚ ਆਪਣੇ ਜਿਹੜੇ ਕੰਮ ਅਧੂਰੇ ਹੈ ਉਹ ਇਸੇ ਸਾਲ ਦੇ ਵਿੱਚ ਹੀ ਉਹਨੇ ਪੂਰੇ ਕਰ ਦੇਣੇ ਆ। ਵਿਸ਼ਵਾਸ ਹੈ ਸਾਰਿਆਂ ਨੂੰ? ਵਿਸ਼ਵਾਸ ਹੈ, ਕਰ ਦੇਣੇ ਆ ਪਰਮੇਸ਼ਰ ਨੇ ਪੂਰੇ। ਹਾਲੇਲੂਇਆ। ਆਪਾਂ ਬਸ ਪਰਮੇਸ਼ਰ 'ਤੇ ਭਰੋਸਾ ਰੱਖਣਾ ਵਾ। ਥੋੜ੍ਹਾ ਘਣਾ ਅੱਗੋਂ ਪਿੱਛੋਂ ਤਾਂ ਹੋ ਜਾਂਦਾ ਅਤੇ ਪਰ ਪਰਮੇਸ਼ਰ ਨੇ ਜਿਹੜਾ ਆਪਣੇ ਨਾਲ ਵਾਅਦਾ ਕੀਤਾ ਵਾ, ਉਹ ਵਾਅਦਿਆਂ ਦਾ ਪੱਕਾ ਪਰਮੇਸ਼ਰ ਹੈ, ਉਹ ਨਹੀਂ ਭੁੱਲਦਾ ਗਾ। ਹਾਲੇਲੂਇਆ। ਉਹਨੇ ਪੂਰਾ ਕਰਨਾ ਹੀ ਕਰਨਾ ਵਾ। ਆਪਾਂ ਨੂੰ ਉਚਾਈਆਂ 'ਤੇ ਲੈ ਕੇ ਪਰਮੇਸ਼ਰ ਜਾਂਦਾ, ਕੋਈ ਇਨਸਾਨ ਨਹੀਂ ਲੈ ਕੇ ਜਾਂਦਾ। ਹਾਲੇਲੂਇਆ। ਜੇ ਕਿਸੇ ਦੇ ਘਰੇ ਕੋਈ ਥੋੜ੍ਹਾ ਜਿਹਾ ਵੀ ਕੰਮ ਹੋ ਜਾਂਦਾ, ਲੋਕੀ ਸੜਨ ਲੱਗ ਜਾਂਦੇ ਇੱਕ ਦੂਜੇ ਦੇ, ਇਹਦਾ ਹੀ ਮੈਨੂੰ ਅੱਗੇ ਲੰਘ ਗਿਆ, ਉਹ ਤਾਂ ਮੇਰੇ ਨਾਲ ਹੋ ਗਿਆ। ਪਰ ਪਰਮੇਸ਼ਰ ਉਚਾਈਆਂ 'ਤੇ ਕਰਦਾ। ਜਦੋਂ ਪਰਮੇਸ਼ਰ ਦਾ ਹੱਥ ਆ ਗਿਆ, ਉਦੋਂ ਸੱਚਮੁੱਚ ਉਦੋਂ ਸਭ ਦੇ ਮੂੰਹ ਬੰਦ ਹੋ ਜਾਂਦੇ ਆ। ਹਾਲੇਲੂਇਆ। ਆਪਾਂ ਉਹ 'ਤੇ ਭਰੋਸਾ ਰੱਖਣਾ ਵਾ, ਪਰਮੇਸ਼ਰ ਆਪਾਂ ਨੂੰ ਕੀ ਕਰੂਗਾ? ਉੱਚਿਆਂ ਕਰੂਗਾ। ਉਹ ਕਹਿੰਦਾ ਮੇਰੀ ਮਰਜ਼ੀ ਹੈ, ਮੈਂ ਜਿਹਨੂੰ ਮਰਜ਼ੀ ਉੱਚਿਆਂ ਬਣਾਵਾਂ, ਆਪਦੇ ਆਪ ਕੋਈ ਨਹੀਂ ਉੱਚਾ ਹੋ ਸਕਦਾ। ਹਾਲੇਲੂਇਆ। ਸਾਹ ਦਿੱਤੇ ਆ ਪਰਮੇਸ਼ਰ ਦੇ, ਹਰ ਇੱਕ ਚੀਜ਼ ਪਰਮੇਸ਼ਰ ਦਿੰਦਾ, ਆਪਾਂ ਨੂੰ ਧੰਨਵਾਦ ਉਹਦਾ ਕਰਨਾ ਵੈ। ਚਾਹੇ ਛੋਟੀ ਗਵਾਹੀ ਹੈ, ਚਾਹੇ ਵੱਡੀ ਗਵਾਹੀ ਹੈ, ਹਰ ਇੱਕ ਨਾਲ ਸਾਂਝੀ ਕਰਨੀ ਕਰਨੀ ਹੈ। ਹਾਲੇਲੂਇਆ। ਹਾਲੇਲੂਇਆ। ਕਹਿੰਦਾ ਪਰਦੇਸੀ ਆ ਖੜ੍ਹੇ ਹੋਣਗੇ ਅਤੇ ਤੁਹਾਡੇ ਇੱਜੜਾਂ ਨੂੰ ਚਾਰਨਗੇ, ਓਪਰੇ ਤੁਹਾਡੇ ਹਾਲੀ ਤੇ ਮਾਲੀ ਹੋਣਗੇ। ਹਾਲੇਲੂਇਆ।
ਇੱਥੇ ਕੀ ਲਿਖਿਆ ਵਾ? ਪਤਾ ਨਹੀਂ ਕਿਹਦੇ 'ਚ ਪੈ ਕੇ ਆਪਣੀ ਸਹਾਇਤਾ ਅਗਲੇ ਨੇ ਕਰ ਜਾਣੀ ਹੈ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਪਰਮੇਸ਼ਰ ਦਾ ਆਪਾਂ ਲੜ ਨਹੀਂ ਛੱਡਣਾ। ਜੇ ਪਰਮੇਸ਼ਰ ਨੇ ਆਪਾਂ ਨੂੰ ਚੁਣਿਆ ਵੈ, ਪਰਮੇਸ਼ਰ ਦੇ ਆਪਾਂ ਉਹਦੇ 'ਤੇ ਕਰੰਤੂ ਪਰੰਤੂ ਨਹੀਂ ਕਰਨਾ, ਪਰਮੇਸ਼ਰ 'ਤੇ ਵਿਸ਼ਵਾਸ ਕਰਨਾ ਵੈ। ਹਾਲੇਲੂਇਆ। ਵਿਸ਼ਵਾਸ ਸਭ ਤੋਂ ਵੱਡੀ ਚੀਜ਼ ਕੀ ਹੈ? ਵਿਸ਼ਵਾਸ ਹੈ। ਵਿਸ਼ਵਾਸ ਨਾਲ ਹੀ ਘਰ ਵੀ ਆਪਣੇ ਵਿਸ਼ਵਾਸ ਨਾਲ ਹੀ ਨਿਕਲਦੇ ਆ। ਹਾਲੇਲੂਇਆ। ਜਿਹਦੇ ਘਰ 'ਚ ਵਿਸ਼ਵਾਸ ਹੈ, ਉਹ ਘਰ ਵੀ ਮਜ਼ਬੂਤ ਹੋ ਜਾਂਦਾ। ਜਿੱਥੇ ਵਿਸ਼ਵਾਸ ਨਹੀਂ, ਉੱਥੇ ਕੁਛ ਨਹੀਂ ਬਣਦਾ ਗਾ। ਹਾਲੇਲੂਇਆ। ਇਸੇ ਤਰ੍ਹਾਂ ਪਰਮੇਸ਼ਰ 'ਤੇ ਆਪਾਂ ਕੀ ਕਰਨਾ ਵੈ? ਵਿਸ਼ਵਾਸ ਕਰਨਾ। ਬੱਚਾ ਛੋਟਾ ਜਿਹਾ ਹੁੰਦਾ ਨਾ, ਉਹਨੂੰ ਆਪਾਂ ਹੀ ਦੱਸਦੇ ਹਾਂ ਤੇਰਾ ਦਾਦਾ ਆ, ਤੇਰੀ ਮੰਮੀ ਆ, ਤੇਰਾ, ਉਹ ਵਿਸ਼ਵਾਸ ਕਰ ਲੈਂਦਾ। ਇਸੇ ਤਰ੍ਹਾਂ ਆਪਾਂ ਵੀ ਪਰਮੇਸ਼ਰ 'ਤੇ ਵਿਸ਼ਵਾਸ ਕਰਨਾ ਹੀ, ਪਰਮੇਸ਼ਰ ਜੀ ਵਾਕਿਆ ਹੀ ਪਤਾ ਵੈ ਤੂੰ ਸਾਨੂੰ ਚੁਣਿਆ ਵੈ, ਤੂੰ ਸਾਨੂੰ ਆਪਦੇ ਕੋਲੇ ਬੁਲਾਇਆ ਵੈ ਅਤੇ ਸਾਨੂੰ ਹੁਣ ਤੂੰ ਛੱਡੇਗਾ ਨਾ। ਹਾਲੇਲੂਇਆ।